ਸਾਡੀ ਲਾਈਫ ਵਿੱਚ ਜਦੋਂ ਅਸੀਂ ਪ੍ਰਭੂ ਦੇ ਵਿੱਚ ਸਹੀ ਤਰ੍ਹਾਂ ਚੱਲ ਰਹੇ ਹਾਂ, ਪ੍ਰਭੂ ਦੇ ਵਿੱਚ ਆਏ ਹਾਂ, ਪਵਿੱਤਰਤਾਈ ਵਿੱਚ ਚੱਲ ਰਹੇ ਹਾਂ, ਖੁਦਾ ਦੇ ਨਾਲ ਵਫਾਦਾਰ ਰਹਿ ਕੇ ਚੱਲ ਰਹੇ ਹਾਂ, ਵਚਨ ਆਧਾਰਿਤ ਲਾਈਫ ਜੀ ਰਹੇ ਹਾਂ, ਫਿਰ ਵੀ ਚੈਲੰਜ ਆ, ਫਿਰ ਵੀ ਨਿਰਾਸ਼ਾਵਾਂ ਆ। ਤੇ ਇਹ ਉਹ ਸਮਾਂ ਵਾ ਜਿਹੜਾ ਸਮਾਂ ਯੋਹੰਨਾ ਦੀ ਲਾਈਫ ਦੇ ਵਿੱਚ ਵੀ ਆਇਆ ਸੀ। ਇਹ ਉਹ ਸਮਾਂ ਵਾ ਜਿਹੜਾ ਸਮਾਂ ਦਾਊਦ ਦੀ ਲਾਈਫ ਦੇ ਵਿੱਚ ਵੀ ਆਇਆ ਸੀ। ਇਹ ਉਹ ਸਮਾਂ ਜਿਹੜਾ ਸਮਾਂ ਅਬਰਾਹਮ ਦੀ ਲਾਈਫ ਦੇ ਵਿੱਚ ਵੀ ਆਇਆ ਸੀ। ਹਾਲੇਲੂਇਆ। ਬਹੁਤ ਵਾਰੀ ਇਨਸਾਨ ਕਹਿੰਦਾ ਯਾਰ, ਇਨਸਾਨ ਕਈ ਵਾਰੀ ਆਪ ਨਹੀਂ ਵੀ ਕਹਿੰਦਾ, ਦੂਜੇ ਕਹਿੰਦੇ ਇਹਨੇ ਕੋਈ ਅਯੂਬ ਦੀ ਤਰ੍ਹਾਂ ਇਹਨੇ ਕੋਈ ਪਾਪ ਕੀਤਾ ਆ। ਕਈ ਵਾਰੀ ਇਨਸਾਨ ਆਪ ਵੀ ਸੋਚਦਾ, ਇਨਸਾਨ ਆਪ ਨਾ ਵੀ ਸੋਚੇ, ਦੂਜੇ ਬਹੁਤ ਜਲਦੀ ਸੋਚਦੇ ਆ। ਹਾਲੇਲੂਇਆ। ਅਯੂਬ ਨੂੰ ਵੀ ਉਹਦੇ ਦੋਸਤ ਕਹਿਣ ਲੱਗੇ, ਇਹਨੇ ਕੋਈ ਪਾਪ ਕੀਤਾ ਆ, ਇਸ ਲਈ ਇਹਦੀ ਲਾਈਫ ਦੇ ਵਿੱਚ ਪ੍ਰੋਬਲਮਸ। ਤੇ ਜਦੋਂ ਅਯੂਬ ਦੋ ਗੁਣਾ ਬਲੈਸ ਹੋਇਆ, ਉਸ ਤੋਂ ਪਹਿਲਾਂ ਪਰਮੇਸ਼ਵਰ ਨੇ ਖੁਦ ਕਿਹਾ ਉਹਦੇ ਦੋਸਤਾਂ ਨੂੰ ਕਿ ਉਹਨਾਂ ਉੱਤੇ ਇੱਕ ਰੋਗ ਆਉਂਦਾ, ਜਿਹੜੇ ਉਹਦੇ ਖਿਲਾਫ ਬੁੜਬੁੜਾਉਂਦੇ ਆ। ਜਿੰਨਾ ਚਿਰ ਅਯੂਬ ਤੁਹਾਡੇ ਲਈ ਪ੍ਰਾਰਥਨਾ ਨਹੀਂ ਕਰੇਗਾ, ਓਨਾ ਚਿਰ ਤੁਸੀਂ ਚੰਗੇ ਨਹੀਂ ਹੋਵੋਗੇ। ਹਾਲੇਲੂਇਆ। ਯਹੋਵਾ ਖੁਦਾਵੰਦ ਖੁਦਾ ਆਪਣੇ ਲੋਕਾਂ ਦੀ ਜੰਗ ਆਪ ਲੜਦਾ। ਆਮੀਨ। ਉਹ ਤੁਹਾਡੇ ਲਈ ਲੜੇਗਾ, ਉਹ ਤੁਹਾਡਾ ਜਵਾਬ ਦੇਵੇਗਾ, ਉਹ ਤੁਹਾਡੇ ਲਈ ਖੜੇਗਾ ਯੀਸ਼ੂ ਦੇ ਨਾਮ ਦੇ ਵਿੱਚ। ਆਮੀਨ।